ਸਾਬ ਤੇ ਮੈਂ ਅਸੀਂ ਸਫਰ ਕਰ ਰਹੇ ਆ ਖੰਨੇ ਜਾ ਰਹੇ ਆ ਖੰਨੇ ਔਰ ਖੰਨੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਦਾ ਤੱਕਾ ਸਰਕਾਰ ਨੇ ਕੀਤਾ ਬਾਏ ਇਲੈਕਸ਼ਨ ਸੀਗਾ ਇੱਕ ਸੀਟ ਤੇ ਤੇ ਉਹ ਸੀਟ ਜਿਹੜੀ ਆ ਉਹ ਅਸੀਂ ਜਿੱਤਰੇ ਸੀ ਦੋ ਹਾਂਜੀ ਚਾਰ ਵਾਰਡ ਨੇ ਤਿੰਨਾਂ ਚ ਆਪਾਂ ਆਲਰੇਡੀ ਜਿੱਤ ਚੁੱਕੇ ਆ ਚਾਰ ਵਾਰਡਾਂ ਚੋਂ ਤਿੰਨਾਂ ਵਾਰਡਾਂ ਚ ਅਸੀਂ ਜਿੱਤ ਚੁੱਕੇ ਆ 150 ਵਰਡ ਤੇ ਅੱਗੇ ਆ ਚੌਥੇ ਵਿੱਚ ਆਪ ਦੇ ਆਦਮੀਆਂ ਨੇ ਮਸ਼ੀਨ ਤੋੜ ਦਿੱਤੀ ਹੈ ਤੇ ਅਸੀਂ ਇਹ ਮੰਗ ਉਥੇ ਵਰਕਰਸ ਦੀ ਵੀ ਮੰਗ ਹੈ ਸਾਡੀ ਵੀ ਮੰਗ ਹੈ ਐਡਮਿਨਿਸਟ੍ਰੇਸ਼ਨ ਦੇ ਕੋਲ ਕਿ ਜਿਨ੍ਹਾਂ ਨੇ ਮਸ਼ੀਨ ਤੋੜੀ ਹੈ ਉਹਨਾਂ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਤੇ ਇਮੀਡੀਏਟਲੀ ਰਿਜ਼ਲਟ ਕਰਨਾ ਚਾਹੀਦਾ ਇਹਨਾਂ ਨੂੰ ਉਥੇ ਚਿਪ ਜਿਹੜੀ ਹੈ ਚਿਪ ਟੁੱਟ ਨਹੀਂ ਸਕਦੀ ਮਸ਼ੀਨ ਜੇ ਟੁੱਟ ਵੀ ਗਈ ਨਵੀਂ ਮਸ਼ੀਨ ਚ ਪਾ ਕੇ ਵੀ ਉਹ ਗਿਣਤੀ ਕਰਾਈ ਜਾ ਸਕਦੀ ਹੈ ਹੁਣ ਉਥੇ ਜਾ ਕੇ ਇਹਨੇ ਕਰਦੇ ਕੀ ਨੇ ਬਟ ਅਸੀਂ ਸਾਰੇ ਨੂੰ ਪਹਿਲੇ ਤੇ ਦੋਨੋਂ ਹੀ ਅਸੀਂ ਸਮੁੱਚੀ ਕਾਂਗਰਸ ਤੇ ਸਾਰੇ ਸਾਥੀਆਂ ਨੂੰ ਵਰਕਰਜ਼ ਨੂੰ ਬਹੁਤ ਬਹੁਤ ਮੁਬਾਰਕ ਦਿੰਨੇ ਆ ਆਪ ਦੇ ਇਨੇ ਧੱਕੇ ਦੇ باوجود ਇਨੇ ਕਹਿ ਦੇ باوجود ਵੀ ਕਾਂਗਰਸੀ ਬੜੀ ਚੰਗੀ ਪਰਫਾਰਮੈਂਸ ਰਹੀ ਅਮਰitsar ਤੇ ਅਸੀਂ ਕਾਬਜ਼ ਹੋ ਗਏ ਆ ਫਗਵਾੜੇ ਤੇ ਅਸੀਂ ਕਾਬਜ਼ ਹੋ ਗਏ ਆ ਲੁਧਿਆਣੇ ਤੇ ਬਹੁਤ ਚੰਗੀ ਸੈਡੀ ਫਾਈਟ ਰਹੀ ਏ ਪਟਿਆਲੇ ਦੇ ਵਿੱਚ ਤੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੋਈ ਏ ਜਲੰਧਰ ਦੇ ਵਿੱਚ ਵੀ ਇਸ ਤੋਂ ਵੀ ਚੰਗੀ ਪਰਫਾਰਮੈਂਸ ਕੀਤੀ ਜਾ ਸਕਦੀ ਸੀ ਸੋ ਅਸੀਂ ਸਾਰੇ ਸਾਥੀਆਂ ਨੂੰ ਦਿਲੀ ਮੁਬਾਰਕਬਾਦ ਜਿੰਨੇ ਨਵੇਂ ਬਣੇ ਨੇ ਕੰਟੈਸਟ ਕਰਕੇ ਉਹਨਾਂ ਨੂੰ ਵੀ ਜਿਹੜੇ ਨਹੀਂ ਵੀ ਬਣ ਸਕੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਵਾਂਗੇ ਕਿ ਪਾਰਟੀ ਹਮੇਸ਼ਾ ਤੁਹਾਡੀ ਪਿੱਠ ਪਿੱਛੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਅਸੀਂ ਕਿੱਟੇ ਆ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ ਪੰਜਾਬ ਦੇ ਵਿੱਚ ਅਗਲਾ ਜਦੋਂ ਵੀ ਝੰਡਾ ਉਹ ਕਾਂਗਰਸ ਇੰਡੀਆ ਨੈਸ਼ਨਲ ਕਾਂਗਰਸ ਦਾ ਲਹਿਰਾਣਾ ਹੈ ਹੁਣ ਗੱਲ ਰਾਜਾ ਜੀ ਤੁਹਾਡੀ ਅਚਲ ਬਾਜਵਾ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੱਤੀ ਹੈ ਤੇ ਉਹ ਗੱਲ ਇਹ ਹੈ ਕਿ ਬਹੁਤ ਚੰਗੇ ਨਤੀਜੇ ਆਏ ਇੱਕ ਤਾਂ ਇਹ ਰਸਨਾ ਚਾਹਣਾ ਕਿ ਜਿਹੜਾ ਭਾਜਪਾ ਕਹਿੰਦੀ ਸੀ ਅਸੀਂ ਸ਼ਹਿਰਾਂ ਦੇ ਵਿੱਚ ਸਾਨੂੰ ਪਾਰਲੀਮੈਂਟ ਚ ਵੋਟਾਂ ਪਈਆਂ ਉਹ ਵੀ ਪੰਜਾਬ ਦੇ ਸ਼ਹਿਰੀਆਂ ਨੇ Hindu ਭਰਾਵਾਂ ਨੇ ਕਿਉਂਕਿ ਪਾਰਲੀਮੈਂਟ ਵੇਲੇ ਗੱਲ ਹੋਰ ਸੀਗੀ ਲੇਕਿਨ ਇਸ ਵਾਰ ਇਹ ਦੱਸਦਾ ਕਿ ਉਹਨਾਂ ਦੀ ਵਿਧਾਨ ਸਭਾ ਚ ਜਿਹੜੀ ਪ੍ਰੀਫਰੈਂਸ ਹੈਗੀ ਆ ਉਹ ਕਾਂਗਰਸ ਪਾਰਟੀ ਹੈ ਸੋ ਸ਼ਹਿਰਾਂ ਦੇ ਜਿਹੜੇ ਰੁਝਾਨ ਰਹੇ ਆ ਔਰ ਜਿਹੜੀ ਉਹਨਾਂ ਦੀ ਪਰਸੈਂਟੇਜ ਸੀ ਜੇ ਉਹ ਕੱਲ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਉਹ ਪਰਸੈਂਟੇਜ ਤੁਸੀਂ ਦੇਖੋਗੇ ਤਾਂ ਬਹੁਤ ਲੋ ਜਿਹੜੀ ਪਰਫਾਰਮੈਂਸ ਰਹੀ ਹੈ ਭਾਜਪੀ ਦੀ ਸ਼ਹਿਰਾਂ 'ਚ ਸੋ ਅਸੀਂ ਅ ਅੰਮ੍ਰਿਤਸਰ ਕਲੀਅਰ ਕੱਟ ਮਜੋਰਿਟੀ ਦੇ ਵਿੱਚ ਹੈ ਫਗਵਾੜਾ ਤੇ ਜਿੱਥੇ ਲੁਧਿਆਣੇ ਦੀ ਗੱਲ ਹੈ ਅਸੀਂ 30 ਸੀਟਾਂ ਜਿੱਤੇਆਂ 41 ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ ਤੇ 20 ਸੀਟਾਂ ਤੇ ਸ਼ਹਿਰ ਲੁਧਿਆਣਾ ਡੋਮਿਨੇਟ ਕੀਤਾ ਸੀ ਪਿਛਲੀ ਵਾਰੀ ਜਾਨੀ ਕਿ 6ਾਂ ਚੋਂ ਬਾਜਵਾ ਸਾਹਿਬ 5ਾਂ ਤੇ ਭਾਰੀ ਬਹੁਮਤ ਦੇ ਨਾਲ ਉਹ ਅੱਗੇ ਸਨ ਲੇਕਿਨ ਇਸ ਵਾਰੀ ਮੰਡਟ ਆਪਾਂ ਨੂੰ ਮਿਲਿਆ ਕਾਂਗਰਸ ਪਾਰਟੀ ਨੂੰ ਪਟਿਆਲਾ ਜਿੱਥੇ ਤੁਸੀਂ ਕਹਿੰਦੇ ਹੋ ਅਖਬਾਰਾਂ ਨੇ ਲਿਖਿਆ ਕਿ ਮੇਰ ਉਹਨਾਂ ਦਾ ਉਹ ਇਸ ਕਰਕੇ ਹੈ ਕਿ 40 ਜਗ੍ਹਾ ਤੇ ਸਾਡੇ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ ਇੱਕ ਉਹ ਮੁੰਡਾ ਸਾਡਾ ਜਿਹਨੂੰ ਅੰਦਰ डकਿਆ ਸੀ ਸੰਜੀਵ ਉਹ 400 450 ਵੋਟਾਂ ਨਾਲ ਜਿੱਤ ਗਿਆ ਔਰ ਇਹਦੇ ਪਰਚਾ ਕਰਤਾ ਸੀ ਹੁਣ ਕਹਿੰਦੇ ਆ ਛੱਡਤਾ ਸੋ ਕਹਿਣ ਦਾ ਮਤਲਬ ਬਹੁਤ ਚੰਗੇ ਰੁਝਾਨ ਰਹੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦੇ ਆ ਹਮੇਸ਼ਾ ਹੀ ਸਾਨੂੰ ਦੋਨੋਂ ਜਾਣੇ ਜਦੋਂ ਦੇ ਅਸੀਂ ਬਣੇ ਸੱਚੇ ਪਾਤਸ਼ਾਹ ਨੇ ਲਾਜ ਦੀ ਰੱਖੀ ਤੇ ਲੋਕਾਂ ਨੇ ਆਸ਼ੀਰਵਾਦ ਵੀ ਦਿੱਤਾ ਚਾਹੇ ਉਹ ਪਾਰਲੀਮੈਂਟ ਦੀਆਂ ਚੋਣਾਂ ਸਨ ਚਾਹੇ ਉਹ ਸਰਪੰਚੀ ਦੀਆਂ ਚੋਣਾਂ ਸਨ ਚਾਹੇ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਤੇ ਹਾ ਮਿਊਨਿਸਪਲ ਕਮੇਟੀਆ ਵੀ ਸਾਭ ਸੰਗਰੂਰ ਚ ਸੰਗਰੂਰ ਦੀ ਵੀ ਦੱਸੋ ਤੁਸੀਂ ਗੱਲ ਹਰਨੋ ਵੇਖੋ ਵੱਡੀ ਗੱਲ ਇਹ ਹੈ ਜੋ ਰਾਜਾਜੀ ਦਾਸਰੇ ਸੰਗਰੂਰ ਪਹਿਲੇ ਬਰਨਾਲੇ ਇਹਨਾਂ ਦਾ ਕਿਲਾ ਪੰਨਿਆ ਇੰਡੀਆ ਨੈਸ਼ਨਲ ਕਾਂਗਰਸ ਦਾ ਝੰਡਾ ਸੀ ਉਥੇ ਲੜਾਰਿਆ ਬਰਨਾਲੇ ਦੇ ਵਿੱਚ ਹੈੱਡਕੁਆਰਟਰ ਫਿਰ ਸੰਗਰੂਰ ਦੇ ਵਿੱਚ ਐਤ ਕੀ ਕਾਂਗਰਸ ਨੇ ਆਪ ਨੂੰ ਵੱਧ ਸੀਟਾਂ ਖੜੀਆਂ ਭਾਵੇਂ ਮੈਜੋਰਟੀ ਕਿਸੇ ਨੂੰ ਨਹੀਂ ਮਿਲ ਸਕੀ ਬਟ ਇਹਦੇ ਵਿੱਚ 10 ਇੰਡੀਪੈਂਡੈਂਟ ਹੋਰ ਨੇ ਜਿਹੜੀ ਮੇਰੀ ਕੱਲ ਸੰਗਰੂਰ ਸ਼ਹਿਰ ਚ ਵੀ ਗੱਲ ਹੋਈ ਹੈ ਉਹਦੇ ਵਿੱਚ ਮжоਰਿਟੀ ਇੰਡੀਪੈਂਡੈਂਟ ਵੀ ਸਾਡੀ ਕਾਂਗਰਸ ਦੇ ਨਾਲ ਤਲਕ ਰੱਖਦੇ ਸੋ ਆ ਸੰਗਰੂਰ ਤੇ ਬਰਨਾਲੇ ਦਾ ਇਹਨਾਂ ਦੇ ਗੜ ਆਪ ਦੇ ਭੰਦ ਦਿੱਤੇ ਨੇ ਤੇ ਹੁਣ ਤੁਸੀਂ ਵੇਖੋ ਉਸ ਦਿਨ ਦਾ ਕੋਈ ਰਿਐਕਸ਼ਨ ਭਗਵੰਤਾ ਨਹੀਂ ਆਇਆ ਆ ਲੋਪਰਦਾਜੀ ਹੁਣ ਅੱਗੇ ਗੱਲ ਕਰਨਗੇ ਆ ਬਾਦਵਾ ਸਾਹਿਬ ਭੂਗਪੁਰ ਵੀ ਅਸੀਂ ਜਿੱਤ ਗਏ ਆ ਕਲੀਅਰਿਟੀ ਨਾਲ ਔਰ ਮੁੱਲਾਪੁਰ ਦੇ ਵਿੱਚ 33000 ਵੋਟ ਬਦੀ ਸੀ ਸੰਦੀਪ ਸੰਧੂ ਸਾਹਿਬ ਦੇ ਇਲਾਕੇ ਚ ਇਸ ਵਾਰੀ ਅਸੀਂ ਮੁੱਲਾਪੁਰ ਦੀ ਵੀ ਸਾਰੀ ਜਿਹੜੀ ਕਮੇਟੀ ਆ ਉਹ ਬਣਾ ਲਈ ਹੈ ਤਕਰੀਬਨ ਤਕਰੀਬਨ ਈਵਨ ਲਾਡੀ ਸ਼ੇਰੋ ਵਾਲਾ ਉੱਥੇ ਵੀ ਕਲੈਰਿਟੀ ਦੇ ਨਾਲ ਮжоਰਿਟੀ ਸਾਡੇ ਕੋਲੇ ਆਈ ਹੈ ਉੱਥੇ ਸਾਡੇ ਪੋਹੇ ਹਲਕੇ ਦੇ ਵਿੱਚ ਵੀ ਪੰਜ ਕਾਂਗਰਸ ਜਿੱਤੀ ਹੈ ਇੱਕ ਉੱਥੇ ਨਰੋਟ ਜੈਮਲ ਸਿੰਘ ਦੀ ਇਲੈਕਸ਼ਨ ਸੀ ਲੋਕਲ ਪੰਜ ਆਪ ਨੂੰ ਆਈਆਂ ਪੰਜ ਕਾਂਗਰਸ ਨੂੰ ਆਈਆਂ ਇੱਕ ਬੀਜੇਪੀ ਨੂੰ ਆਈ ਹੈ ਉੱਥੇ ਵੀ ਸਾਡੀ ਪਰਫਾਰਮੈਂਸ ਚੰਗੀ ਰਹੀ ਹੈ ਖੁਦ ਸੱਚੇ ਬਾਦਸ਼ਾਹ ਦੀ ਬਾਤ ਕਰਪਾਏ ਦੋਸਤੋ ਔਰ ਕਿਤੇ ਤੁਹਾਨੂੰ ਲੱਗਦਾ ਕਿ ਅਸੀਂ ਕਿਤੇ ਕਈ ਵਾਰੀ ਸਾਥੋਂ ਵੀ ਗਲਤੀ ਹੋ ਜਾਂਦੀ ਹੈ ਤੁਹਾਨੂੰ ਲੱਗਦਾ ਕਿ ਤੁਹਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ ਤਾਂ ਸਾਨੂੰ ਕਿਰਪਾ ਕਰਕੇ ਦੱਸਦੇ ਰਿਹਾ ਕਰੋ ਫੀਡਬੈਕ ਦਿੰਦੇ ਰਿਹਾ ਕਰੋ ਪਰ ਮੈਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਨਿਰੰਤਰ ਲੜਾਈ ਲੜ ਰਹੀ ਹੈ ਸੱਚੇ ਪਾਤਸ਼ਾਹ ਦੀ ਬਹੁਤ ਆਪਾਰ ਕਿਰਪਾ ਹੈ ਔਰ ਇਸ ਵਾਰੀ 2027 ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਤੁਹਾਡੀ ਕਿਰਪਾ ਦੇ ਨਾਲ ਅਸੀਂ ਬੁਲੰਦ ਕਰਾਂਗੇ ਤੇ ਕੱਲ ਨੂੰ ਪੂਰੇ ਅੰਕੜਿਆਂ ਦੇ ਨਾਲ ਤੁਹਾਨੂੰ ਅਸੀਂ ਮੈਂ ਤੇ ਬਾਜਵਾ ਸਾਹਿਬ ਤੇ ਹੋਰ ਸੀਨੀਅਰ ਆਗੂ ਸਹਿਬਾਨ ਨੂੰ ਬੇਨਤੀ ਕਰਾਂਗੇ ਕੀ ਅਸੀਂ ਫਿਰ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਕਿਸੇ ਟਾਈਮ ਨਿਸ਼ਚਿਤ ਕਰਕੇ ਅਸੀਂ ਸਾਰੀ ਡਿਟੇਲ ਦਿਆਂਗੇ ਧੰਨਵਾਦ ਬਾਜਵਾ ਸਾਹਿਬ ਸਭ ਦਾ ਬਹੁਤ ਬਹੁਤ ਸ਼ੁਕਰੀਆ ਸਾਰੇ ਵੀਰਾਂ ਦਾ ਬਹੁਤ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ ਤੇ ਜਿਹੜੇ ਨਹੀਂ ਵੀ ਕਾਮਯਾਬ ਹੋ ਸਕੇ ਤਗੜੇ ਹੋ ਕੇ ਮਿਹਨਤ ਕਰੋ ਅਗਲੀ ਵਾਰ ਅਸੀਂ ਸਾਰਿਆਂ ਨੇ ਜਿੱਤ ਕੇ ਨਿਕਲਣਾ ਇਸ ਟੀਚੇ ਦੇ ਨਾਲ ਅਸੀਂ ਦੋਨੋਂ ਹੀ ਪ੍ਰਾ ਇਕੱਠੇ ਆ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਮਿਹਰਬਾਨੀ ਸასი ਸ਼ਾਲੀ